ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਹੀ ਪਾਰਟੀ ਦੇ ਤਕਰੀਬਨ ਸਾਰੇ ਹੀ ਮੈਂਬਰਾਂ ਨੂੰ ਪਾਰਟੀ ਦੇ ਵਿੱਚ ਬਾਹਰ ਕੱਢ ਦਿੱਤਾ, ਕਿਸ ਤਰ੍ਹਾਂ ਵੇਖਦੇ?
ਇਹ 'ਚ ਹੁਣ ਮੈਂ ਕੀ ਕਹਾਂ, ਸ਼੍ਰੋਮਣੀ Akali Dal ਦੇ ਵਿੱਚ ਆਪਸ ਦੇ ਵਿੱਚ ਪਾਰਟੀ ਦੇ ਵਿੱਚ ਕਲੇਸ਼ ਪੈ ਗਿਆ ਤੇ ਉਹ ਕਲੇਸ਼ ਪਿਆ ਹਾਰਾਂ ਤੋਂ, ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਵੋਟਾਂ 'ਚ ਪਿਛਲੀਆਂ 5-6 ਇਲੈਕਸ਼ਨਾਂ 'ਚ। ਹੁਣ ਤਾਂ ਸੌਆਂ ਤੇ ਆ ਗਏ ਉਹ। ਮਤਲਬ ਜਲੰਧਰ ਵੈਸਟ ਦੇ ਵਿੱਚ ਤੱਕੜੀ ਕਿਸੇ ਹੋਰ ਕੋਲੇ ਸੀ, Sukhbir Badal BSP ਨੂੰ ਸਪੋਰਟ ਕਰ ਰਿਹਾ ਸੀ ਤੇ ਤੱਕੜੀ ਨੂੰ 1424 ਪਈਆਂ ਤੇ BSP ਨੂੰ 731 ਪਈਆਂ। 731 ਵੋਟਾਂ ਤੇ ਆ ਗਏ 25 ਸਾਲ ਰਾਜ ਕਰਨ ਵਾਲੇ। ਸੋ ਪਰਮਾਤਮਾ ਤੋਂ ਡਰਨਾ ਚਾਹੀਦਾ ਹੈ ਨਾ, ਕਿਉਂਕਿ ਪਰਮਾਤਮਾ ਲੋਕਾਂ 'ਚ ਹੀ ਵੱਸਦਾ ਹੈ। ਸੋ ਜਦੋਂ ਤੁਸੀਂ ਇਹਨਾਂ ਨੂੰ ਇਗਨੋਰ ਕਰਨ ਲੱਗ ਜਾਓਗੇ, ਜਦੋਂ ਤੁਸੀਂ ਕਿਸੇ ਹੋਰ ਬਾਰੇ ਸੋਚਣਾ ਹੀ ਨਹੀਂ, ਆਪਣੇ ਪੁੱਤ ਭਤੀਜੇ ਸਾਲੇ ਜੀਜਿਆਂ ਬਾਰੇ ਸੋਚਣਾ, ਤਾਂ ਫਿਰ ਇਹੀ ਹਾਲ ਹੁੰਦਾ।
ਸਰ, ਨਵੇਂ ਰਾਜਪਾਲ ਪੰਜਾਬ ਦੇ
ਗਵਰਨਰ ਸਾਹਿਬ ਨੇ ਅੱਜ ਸਹੁੰ ਚੁੱਕੀ ਹੈ, ਗੁਲਾਬ ਚੰਦ ਕਟਾਰੀਆ ਜੀ ਰਾਜਸਥਾਨ ਤੋਂ ਨੇ, ਬੜੇ ਤਜਰਬੇਕਾਰ ਨੇ, 8 ਵਾਰ MLA ਰਹੇ ਨੇ, ਇੱਕ ਵਾਰ MP ਰਹੇ ਨੇ ਤੇ ਹੁਣ ਅਸਾਮ ਤੋਂ ਆਏ ਨੇ ਗਵਰਨਰ ਦੇ ਤੌਰ ਤੇ। ਸੋ ਅੱਜ ਉਹਨਾਂ ਨੂੰ ਅਸੀਂ ਸਹੁੰ ਚੁਕਾ ਕੇ ਮੈਂ ਇੱਥੇ ਆਇਆ ਤਾਂ ਥੋੜ੍ਹਾ ਲੇਟ ਹੋ ਗਏ ਤੇ ਮਿਲ ਕੇ ਕੰਮ ਕਰਾਂਗੇ ਔਰ ਜੋ ਉਹਨਾਂ ਦਾ ਅਧਿਕਾਰ ਖੇਤਰ ਹੈ ਉਹ ਉਹਨਾਂ ਦਾ ਅਧਿਕਾਰ ਖੇਤਰ ਹੈ, ਜੋ ਮੇਰਾ ਅਧਿਕਾਰ ਖੇਤਰ ਹੈ ਐਜ਼ ਏ CM ਉਹ ਮੇਰਾ। ਸੋ ਮਿਲ ਕੇ ਕੰਮ ਕਰਾਂਗੇ ਔਰ ਪੰਜਾਬ ਦੀ ਬਿਹਤਰੀ ਵਾਸਤੇ ਅੱਜ
ਜਿਮਨੀ ਚੋਣਾਂ ਹੁਣ ਆਉਣਗੀਆਂ ਜੀ, ਜਿਹੜੀਆਂ ਚੰਡੀਗੜ੍ਹ ਸੀ।
ਲੜਾਂਗੇ, ਸਾਰੀਆਂ ਲੜਾਂਗੇ।
ਹਾਂਜੀ।
ਇਲੈਕਸ਼ਨ ਸਾਡੀ ਪੋਲੀਟੀਕਲ ਪਾਰਟੀ ਹੈ, ਜਿਹੜੀ ਵੀ ਇਲੈਕਸ਼ਨ ਆਊਗੀ ਅਸੀਂ ਲੜਾਂਗੇ ਤੇ ਜਿੱਤਾਂਗੇ।